ਦਿੱਲੀ ਦਾ ਨਕਾਰਿਆ ਹੋਇਆ ਇੱਕ ਲੀਡਰ ਜਦੋਂ ਇਹ ਇਹੋ ਜਿਹੇ ਵਿਅੰਗ ਉੱਥੇ ਕੱਸ ਰਿਹਾ ਸੀ, ਐਡੀ ਨੀਤੀ ਮਤਲਬ ਉਹਨਾਂ ਨੂੰ ਇਹ ਖੁਦ ਹੀ ਚਾਣਕਿਆ ਬਣਿਆ ਬੈਠਾ ਸੀ ਉੱਥੇ। ਔਰ ਜਿਹੜੀਆਂ ਉਹ ਔਰਤਾਂ ਜਿਹੜੀਆਂ ਠੇਠਰਾਂ ਵਾਂਗੂ ਉੱਥੇ, ਮੈਨੂੰ ਕਹਿਣਾ ਪੈ ਰਿਹਾ ਕਿ ਹੱਸ ਰਹੀਆਂ ਸੀ, ਕਿਸੇ ਨੇ ਇੰਨੀ ਜੁਰਤ ਨਹੀਂ ਦਿਖਾਈ ਵੀ ਇਹ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਬੰਦਾ ਕਰਕੇ ਜਾ ਰਿਹਾ ਹੈ, ਉਹ ਵੀ ਉੱਥੇ ਜਦੋਂ ਕਿ ਤੁਹਾਨੂੰ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ। ਤੇ ਇਹਦਾ ਮਤਲਬ ਇਹ ਸਾਮ ਦਾਮ ਦੰਡ ਭੇਦ ਜਿਹੜਾ ਹੈ, ਇਹ ਵੀ ਹਜ਼ਾਰ ਹਜ਼ਾਰ ਰੁਪਇਆ ਵੀ ਇਸੇ ਨੀਤੀ ਦੇ ਤਹਿਤ ਇਹਨਾਂ ਨੇ ਤੁਹਾਨੂੰ ਦਿੱਤਾ ਸੀ, ਜਾਂ ਤੁਸੀਂ ਹਜੇ ਵੀ ਉਡੀਕ ਕਰ ਰਹੀਆਂ ਹੋ ਕਿ ਤੁਹਾਨੂੰ ਇਹ ਪੈਸੇ ਮਿਲਣਗੇ ਵੀ ਜਿਹੜਾ ਤੁਸੀਂ ਕਿਸੇ ਨੇ ਉੱਥੇ ਵਿਰੋਧ ਨਹੀਂ ਕੀਤਾ? ਇਹ ਕਿੰਨੀ ਸ਼ਰਮ ਦੀ ਗੱਲ ਹੈ ਕਿ ਪਹਿਲਾਂ ਵੀ ਔਰਤਾਂ ਨੇ ਭੱਠਾ ਬਿਠਾਇਆ ਹੈ ਪੰਜਾਬ ਦਾ, ਜਦੋਂ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਲਾਲਚ ਪਿੱਛੇ ਆ ਕੇ ਤੇ ਇਹਨਾਂ ਠੱਗਾਂ ਨੂੰ ਜਿਹੜਾ ਹੈ ਕਿ ਆਪਣੇ ਸਿਰ ਤੇ ਬਿਠਾ ਲਿਆ, ਆਪਣੇ ਘਰਦਿਆਂ ਨਾਲ ਲੜ ਲੜ ਕੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਵੋਟਾਂ ਪਵਾਈਆਂ। ਤੇ ਅੱਜ ਕਿੰਨੀ ਬੇਸ਼ਰਮੀ ਦੀ ਗੱਲ ਆ ਕਿ ਚਾਰ ਸਾਲ ਹੋਣ ਵਾਲੇ ਆ ਤੇ ਅਜੇ ਤੱਕ ਇਹਨਾਂ ਨੂੰ ਇੱਕ ਰੁਪਈਆ ਨਹੀਂ ਦਿੱਤਾ, ਜਾਂ ਤੇ ਐਫ ਡੀ ਕਰਾਈ ਬੈਠੀਆਂ ਨੇ ਜਿਹੜਾ ਇਹ ਉੱਥੇ ਦੰਦ ਕੱਢ ਰਹੀਆਂ ਸੀ, ਇੰਨਾ ਹਾਸਾ ਉੱਥੇ ਇਹਨਾਂ ਦਾ ਨਿਕਲ ਰਿਹਾ ਸੀ ਤੇ ਉੱਥੇ ਉਹੋ ਜਿਹਾ ਸਾਡਾ ਮੁੱਖ ਮੰਤਰੀ ਭਲਾ ਉਹਦਾ ਤਾਂ ਸਾਨੂੰ ਪਤਾ ਹੀ ਹੈ। ਪਰ ਮੇਰਾ ਗਿਲਾ ਜਿਹੜਾ ਇੱਥੇ ਹੈ ਪੰਜਾਬ ਦੀਆਂ ਔਰਤਾਂ ਦੇ ਨਾਲ ਆ ਕਿ ਹਜੇ ਵੀ ਤੁਸੀਂ ਸੰਭਲ ਜਾਓ, ਹਜੇ ਵੀ ਵੋਟਾਂ ਦੇ ਜਦੋਂ ਛੇ ਮਹੀਨੇ ਰਹਿ ਜਾਣੇ, ਇਹਨਾਂ ਨੇ ਤੁਹਾਨੂੰ ਆ ਜਿਹੜਾ ਸਾਮ ਦਾਮ ਦੰਡ ਭੇਦ ਦਾ ਜਿਹੜਾ ਇੱਕ ਆ ਵਾ ਨਾ ਵੀ ਹਜ਼ਾਰ ਰੁਪਈਆ, ਇਹ ਵੀ ਤੁਹਾਨੂੰ ਇਹਨਾਂ ਨੇ ਦੇਣਾ ਹੈ। ਪਰ ਇਸ ਵਾਰੀ ਆਪਣੀ ਗੈਰਤ ਜਿਉਂਦੀ ਰੱਖਿਓ, ਪੈਸੇ ਲੈ ਲਿਓ ਪਰ ਇਹਨਾਂ ਨੂੰ ਵੋਟ ਨਾ ਪਾਇਓ, ਕਿਉਂਕਿ ਜਿੱਥੋਂ ਤੱਕ ਇਹ ਫਿਲਮੀ ਗੱਲਾਂ ਕਰਕੇ ਇਹਨਾਂ ਨੇ ਲੋਕਾਂ ਨੂੰ ਭਰਮਾਇਆ ਆ, ਹੁਣ ਜੋ ਇਹਨਾਂ ਦੇ ਮਨੀਸ਼ ਸਿਸੋਦੀਆ ਨੇ ਜੋ ਇਹ ਗੱਲਾਂ ਕੀਤੀਆਂ, ਇਹ ਇਹਨਾਂ ਦੀ ਪਾਰਟੀ ਦੀ ਇੱਕ ਪੂਰੀ ਸੋਚ ਨੂੰ ਉਜਾਗਰ ਕਰਦਾ ਹੈ। ਇਹ ਪੂਰੀ ਸੋਚ ਇਹਨਾਂ ਦੀ ਦੱਸਦਾ ਹੈ ਕਿ ਇਹ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ। ਮੈਨੂੰ ਤੇ ਹੁਣ ਪੂਰਾ ਯਕੀਨ ਹੈ ਕਿ ਜਿਹੜਾ ਬੇਅਦਬੀਆਂ ਦੀ ਜੋ ਇੱਥੇ ਉਸ ਤੋਂ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਕਹਿ ਲਓ ਜਾਂ ਚੌਦਾਂ ਪੰਦਰਾਂ ਤੋਂ ਪਹਿਲਾਂ ਕਦੀ ਬੇਅਦਬੀ ਵਰਗਾ ਸ਼ਬਦ ਨਹੀਂ ਸੀ ਸੁਣਿਆ, ਇਹ ਬੇਅਦਬੀ ਵੀ ਇਸੇ ਸਾਜ਼ਿਸ਼ ਦਾ ਇਹਨਾਂ ਦਾ ਹਿੱਸਾ ਹੈ। ਤੇ ਰੱਬ ਨਾ ਕਰੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਇਹੋ ਜਿਹੀਆਂ ਹਰਕਤਾਂ ਜੇ ਕਿਤੇ ਵੀ ਵੇਖਣ ਨੂੰ ਮਿਲੀਆਂ, ਤੇ ਮੇਰਾ ਇਲੈਕਸ਼ਨ ਕਮਿਸ਼ਨ ਨੂੰ ਪੂਰੀ ਮੇਰੀ ਮੰਗ ਹੈ ਕਿ ਤੁਸੀਂ ਨੀਂਦ ਚੋਂ ਜਾਗੋ। ਇਹੋ ਜਿਹੇ ਬੰਦਿਆਂ ਤੇ ਜੇ ਹੁਣੀ ਕਾਰਵਾਈ ਨਹੀਂ ਕੀਤੀ ਤੇ ਫਿਰ ਕਰਨੀ ਕਦੋਂ ਹੈ? ਦੂਸਰੇ ਪਾਸੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਕਹਿਣਾ ਚਾਹੂੰਗੀ ਕਿ ਜਿੱਥੇ ਤੁਸੀਂ ਕਹਿੰਦੇ ਜੇ ਵੀ ਇਹ ਬੜੇ ਪੰਜਾਬ ਹਿਤੈਸ਼ੀ ਲੋਕ ਨੇ, ਇਹ ਬੰਦੇ ਦਿੱਲੀ ਚੋਂ ਹਾਰੇ ਤੇ ਇਹਨਾਂ ਨੇ ਵਾਪਸ ਜਾ ਕੇ ਕਦੀ ਦਿੱਲੀ ਵਾਲਿਆਂ ਦੀ ਸਾਰ ਲਈ? ਇਸੇ ਤਰ੍ਹਾਂ ਇਹਨਾਂ ਨੇ ਹੁਣ ਪੰਜਾਬ ਚੋਂ ਹਾਰ ਕੇ ਕਦੀ ਇਹਨਾਂ ਨੇ ਤੁਹਾਡੇ ਵੱਲ ਮੂੰਹ ਨਹੀਂ ਕਰਨਾ। ਇਹ ਸਿਰਫ ਖਜ਼ਾਨਾ ਲੁੱਟਣ ਲਈ ਆਏ ਸੀ, ਜਿਹੜਾ ਕਿ ਤੁਸੀਂ ਦੋਵੇਂ ਹੱਥਾਂ ਨਾਲ ਖੁਦ ਇਹਨਾਂ ਨੂੰ ਲੁਟਵਾਇਆ ਹੈ, ਇਹਨਾਂ ਨੂੰ ਤਾਕਤ ਦਿੱਤੀ ਇੰਨੀ। ਇਹਨਾਂ ਦੀ ਕਦੀ ਜੁਰਤ ਨਹੀਂ ਸੀ ਪੈਂਦੀ ਕਿ ਇਹ ਕਦੀ ਥਾਣੇ ਕਚਹਿਰੀ 'ਚ ਜਾ ਕੇ ਕਿਸੇ ਬੰਦੇ ਦੇ ਕਿਸੇ ਵੀ ਆਪਣੇ ਜਿਹੜਾ ਝਾੜੂ ਆਗੂ ਜਿਹੜਾ ਕੋਈ ਮੰਨ ਲਓ ਕਿਸੇ ਤੇ ਪਰਚਾ ਪਿਆ ਕੁਛ ਹੋਵੇ, ਇਹ ਬੰਦੇ ਕਦੀ ਉਹਨਾਂ ਨਾਲ ਨਹੀਂ ਸੀ ਖੜਦੇ ਹੁੰਦੇ ਜਾ ਕੇ। ਪਰ ਜਦੋਂ ਇਹਨਾਂ ਨੂੰ ਤਾਕਤ ਮਿਲੀ ਹੈ ਤੇ ਸਭ ਤੋਂ ਪਹਿਲਾਂ ਇਹਨਾਂ ਨੇ ਉਹ ਬੰਦਿਆਂ ਨੂੰ ਭੁਲਾਇਆ। ਤੇ ਜਦ ਅੱਜ ਖੁਦ ਝਾੜੂ ਦੇ ਸਮਰਥਕ ਇਹਨਾਂ ਦਾ ਇੰਨਾ ਵਿਰੋਧ ਕਰ ਰਿਹਾ, ਤੇ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਖਾਸ ਤੌਰ ਤੇ ਕਿ ਥੋੜੇ ਜਿਹੇ ਸਿਆਣੇ ਬਣੀਏ, ਇਹਨਾਂ ਦੀ ਇਸ ਚੀਜ਼ ਨੂੰ ਪਛਾਣੋ ਕਿ ਲੋਕ, ਮੈਂ ਤਾਂ ਲੋਕਾਂ ਤੇ ਹੈਰਾਨ ਹਾਂ ਕਿ ਲੋਕ ਸਬਰ ਕਿਵੇਂ ਕਰੀ ਬੈਠੇ ਆ। ਪੰਜਾਬ ਦਾ ਖੂਨ, ਪੰਜਾਬ ਦੀ ਜਿਹੜੀ ਤਸਵੀਰ ਆ, ਇੰਨੀ ਕੁ ਗਰਮ ਆ ਕਿ ਜੇ ਉਹਨਾਂ ਨੂੰ ਕੋਈ ਵੰਗਾਰਦਾ ਹੈ, ਆਪਣਾ ਭਾਵੇਂ ਜੋ ਮਰਜ਼ੀ ਕੋਈ ਕਵੇ, ਪਰ ਜਦੋਂ ਕੋਈ ਉਹਨੂੰ ਬਾਹਰ ਲਾ ਕੇ ਵੰਗਾਰਦਾ ਹੈ ਤੇ ਪੰਜਾਬੀ ਜਰਦੇ ਨਹੀਂ ਆ। ਮੈਂ ਤੇ ਇਹਨਾਂ ਦੇ ਸਬਰ ਤੇ ਹੈਰਾਨ ਆ, ਜਾਂ ਝਾੜੂ ਵਾਲਿਆਂ ਦੀ ਕਿਸਮਤ ਚੰਗੀ ਆ ਕਿ ਹਜੇ ਤੱਕ ਇਹਨਾਂ ਨੂੰ ਗਲੀ ਮਹੱਲਿਆਂ 'ਚ ਜਦੋਂ ਕਿਤੇ ਜਾਂਦੇ ਨਾ ਤੇ ਹਜੇ ਇਹਨਾਂ ਦੇ ਛਿੱਤਰ ਪਰੇਡ ਨਹੀਂ ਹੋ ਰਹੀ। ਇਹਨਾਂ ਨੂੰ ਲੋਕ ਹਜੇ ਵੇਖੋ, ਪੰਜਾਬੀਆਂ ਦਾ ਸਬਰ ਵੇਖੋ, ਮੈਂ ਕਹਿੰਦੀ ਧੰਨ ਆ ਉਹ ਲੋਕ ਜਿਹੜੇ ਅਜੇ ਤੱਕ ਸਬਰ ਕਰਕੇ ਬੈਠੇ ਆ, ਨਹੀਂ ਤੇ ਇਹਨਾਂ ਦਾ ਜੋ ਹਸ਼ਰ ਕਰਨਾ ਸੀ ਪੰਜਾਬੀਆਂ ਨੇ, ਜੋ ਇਹ ਇਹੋ ਜਿਹੇ ਸਾਮ ਦਾਮ ਦੰਡ ਸਾਨੂੰ ਸਿਖਾਉਣ ਇਹ ਬੰਦਾ ਆਇਆ ਹੋਇਆ। ਇਸ ਬੰਦੇ ਦੀ ਆਪਣੀ ਪ੍ਰਾਪਤੀ ਕੀ ਆ? ਇਹਦਾ ਪੰਜਾਬ ਦੇ ਨਾਲ ਵਾਸਤਾ ਕੀ ਆ? ਇਹਦਾ ਪੰਜਾਬ ਦੇ ਨਾਲ ਲੈਣਾ ਦੇਣਾ ਕੀ ਹੈ? ਇਹ ਕੌਣ ਆ? ਇਹ ਪੰਜਾਬ ਦੇ ਨਾਲ ਇਹਦਾ ਕੋਈ, ਇਹਨੂੰ ਅੱਜ ਪੁੱਛ ਲਓ ਵੀ ਤੈਨੂੰ ਦਸ ਗੁਰੂਆਂ ਦੇ ਨਾਂ ਆਉਂਦੇ ਆ? ਇਹਨੂੰ ਇਹ ਪੁੱਛ ਲਓ ਵੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ ਸੀ, ਕਿੱਥੇ ਕੀਤੀਆਂ ਸੀ? ਇਸ ਬੰਦੇ ਨੂੰ ਪੰਜਾਬ ਦਾ ਇਤਿਹਾਸ ਨਹੀਂ ਪਤਾ। ਉਹ ਬੰਦਾ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ, ਜਿਵੇਂ ਕਹਿ ਲਓ ਵੀ ਬੰਦਾ ਜਦੋਂ ਸਾਮ ਦਾਮ ਦੰਡ ਭੇਦ ਵਰਤਦਾ ਨਾ, ਉਹ ਉਦੋਂ ਵਰਤਣ ਦੀ ਨੌਬਤ ਆਉਂਦੀ ਹੈ ਜਦੋਂ ਉਹਦਾ ਆਪਣਾ ਆਧਾਰ ਉਹ ਲੀਡਰ ਗਵਾ ਲਵੇ, ਜਾਂ ਉਹ ਲੋਕ ਆਪਣਾ ਆਧਾਰ ਗਵਾ ਲੈਣ ਕਿ ਉਹਨਾਂ ਦੇ ਕੋਲ ਲੋਕਾਂ 'ਚ ਵਿਚਰਨ ਵਾਸਤੇ ਕੋਈ ਕੁਛ ਜਿਹੜਾ ਆਧਾਰ ਨਾ ਰਹਿ ਜੇ, ਕੋਈ ਮੁੱਦਾ ਨਾ ਰਹਿ ਜੇ, ਕਿਉਂਕਿ ਉਹਨਾਂ ਨੇ ਕੰਮ ਹੀ ਕੋਈ ਨਹੀਂ ਕੀਤੇ ਹੋਣਗੇ, ਤੇ ਫਿਰ ਉਹ ਜ਼ਾਹਿਰ ਜਿਹੀ ਗੱਲ ਆ ਕਿ ਇਹ ਸਾਮ ਦਾਮ ਦੰਡ ਭੇਦ ਤੇ ਜਿਹੜੇ ਇਹਨਾਂ ਨੇ ਵਰਤਣੇ ਹੀ ਆ। ਪਰ ਇੱਥੇ ਮੈਂ ਕਹੂੰਗੀ ਕਿ ਪਤਾ ਨਹੀਂ ਕਿ ਅੱਜ ਜੋ ਇਹ ਸਾਜ਼ਿਸ਼ਾਂ ਹੁਣ ਤੱਕ ਹੋਈਆਂ ਨੇ, ਇਹ ਇਹਨਾਂ ਦਾ ਵਿੱਚ ਪੂਰਾ ਪੂਰਾ ਹਿੱਸਾ ਇਹਦੇ ਵਿੱਚ ਰਿਹਾ ਹੈ, ਤੇ ਹੁਣ ਗਾਂਹ ਵੀ ਰੱਬ ਨਾ ਕਰੇ ਪੰਜਾਬ ਦੇ ਵਿੱਚ ਆ ਜੋ ਗੈਂਗਸਟਰਵਾਦ ਤੇ ਜੋ ਕੁਛ ਚੱਲ ਰਿਹਾ ਹੈ, ਇਹ ਵੀ ਸਾਮਦਾਮ ਦੰਡ ਭੇਦ ਦਾ ਹਿੱਸਾ ਹੈ। ਇਹ ਤੇ ਹੁਣ ਮਨੀਸ਼ ਸਿਸੋਦੀਆ ਜੀ ਦੱਸਣ ਕਿ ਜਿਨ੍ਹਾਂ ਨੇ ਇੰਨੀ ਸ਼ਰਮ ਲਾਹ ਦਿੱਤੀ ਕਿ ਸਟੇਜਾਂ ਦੇ ਉੱਤੋਂ ਇਸ ਤਰੀਕੇ ਦੇ ਬਿਆਨ ਜਾਰੀ ਕਰ ਦਿੱਤੇ। ਇਹ ਇਕੱਲਾ ਬਿਆਨ ਨਾ ਸਮਝਿਆ ਜਾਵੇ, ਇਹ ਪੂਰੀ ਪਾਰਟੀ ਦੀ ਇਹਨਾਂ ਦੀ ਸੋਚ ਆ। ਇਹਨਾਂ ਤੋਂ ਬਚੋ ਜਿੰਨਾ ਬਚਿਆ ਜਾਂਦਾ ਹੈ। ਇਲੈਕਸ਼ਨ ਕਮਿਸ਼ਨ ਇਹਦਾ ਪੂਰਾ ਨੋਟਿਸ ਲਵੇ। ਇਸ ਬੰਦੇ ਨੂੰ ਪੰਜਾਬ ਦੇ ਲੋਕੋ ਪਛਾਣੋ। ਇਹ ਸਿਰਫ ਸ਼ਬਦ ਇਹਦੇ ਸੀ, ਪੂਰੀ ਪਾਰਟੀ ਦੀ ਸੋਚ ਇਹਨਾਂ ਦੀ ਇਹੋ ਹੈ ਕਿ ਇਹ ਬਾਹਰਲੇ ਬੰਦੇ ਪੰਜਾਬ ਨੂੰ ਇੱਕ ਜਿਵੇਂ ਦੁਸ਼ਮਣ ਰਾਜ ਹੁੰਦਾ ਨਾ, ਇਹਨੂੰ ਜਿੱਤਣਾ ਤੇ ਉਹ ਰਾਜਾ ਦੂਜੇ ਰਾਜੇ ਤੇ ਇਹ ਸਭ ਵਰਤਦਾ। ਇਹ ਤੁਹਾਡੇ ਤੇ ਸਭ ਵਰਤਣਗੇ। ਜੇ ਪਿਆਰ ਨਾਲ ਵੋਟ ਪਾ ਦੋਗੇ ਤੇ ਠੀਕ ਆ, ਉਸ ਤੋਂ ਬਾਅਦ ਸਾਮ ਦਾਮ ਮਤਲਬ ਵੋਟ ਖਰੀਦਣ ਆਉਣਗੇ। ਆ ਜਨਾਨੀਆਂ ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਪਿੱਛੇ ਤੜਫ ਰਹੀਆਂ ਸੀ, ਇਹ ਇਹ ਤੁਹਾਡੇ ਇਸ ਨੀਤੀ ਦੇ ਤਹਿਤ ਤੁਹਾਨੂੰ ਖਰੀਦਣਗੇ। ਦੰਡ ਤੁਹਾਡੇ ਤੇ ਜਿਹੜੇ ਪਰਚੇ ਪੈ ਰਹੇ, ਡਾਂਗਾ ਸੋਟੇ ਫਿਰ ਰਹੇ ਤੁਹਾਡੇ ਤੇ ਧਰਨਿਆਂ ਤੇ, ਭੇਦ ਆ ਜਿਹੜੇ ਜਾਣ ਬੁੱਝ ਕੇ ਏ ਆਈ ਦੀ ਮਦਦ ਦੇ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਬਲੈਕਮੇਲਿੰਗ ਕਰ ਲਈ, ਕਿਸੇ ਦੇ ਘਰ ਕੋਈ ਵਿਜੀਲੈਂਸ ਭੇਜਤੀ, ਕੁਛ ਭੇਜ ਦਿੱਤਾ, ਇਹ ਸਾਰਾ ਕੁਝ ਇਸ ਏਜੰਡੇ ਦੇ ਤਹਿਤ ਆ। ਇਹ ਤਾਂ ਮੈਂ ਕਹਿੰਦੀ ਆ ਮਹਾਰਾਜ ਸੱਚੇ ਪਾਤਸ਼ਾਹ ਨੇ ਖੁਦ ਹੀ ਇਹਨਾਂ ਦੇ ਮੂੰਹੋਂ ਸੱਚ ਕਢਾ ਦਿੱਤਾ। ਬੇਅਦਬੀ ਵਾਲਿਆਂ ਦਾ ਕੱਖ ਨਾ ਰਹੇ ਤੇ ਇਹਨਾਂ ਦਾ ਕੱਖ ਨਹੀਂ ਰਹਿ ਰਿਹਾ। ਰੱਬ ਸੱਚਾ ਇਹਨਾਂ ਦੇ ਮੂੰਹੋਂ ਖੁਦ ਇਹਨਾਂ ਦੇ ਭੇਤ ਜਿਹੜੇ ਉਜਾਗਰ ਕਰ ਰਿਹਾ ਹੈ, ਖੁਦ ਇਹ ਆਪਣੇ ਮੂੰਹੋਂ ਬਕ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਦੋ ਹਜ਼ਾਰ ਤੇਈ ਸਤਾਈ ਦਾ ਮਨਸੂਬਾ ਬਣਾ ਕੇ ਬੈਠੇ ਨੇ ਕਿ ਪੰਜਾਬ ਅੰਦਰ ਸ਼ਾਇਦ ਫਿਰ ਇਹੋ ਕੁਝ ਕਰਨਗੇ। ਪੰਜਾਬ ਦੇ ਲੋਕ ਹੁਣ ਸਿਆਣੇ ਹੋ ਚੁੱਕੇ ਆ ਔਰ ਉਹਨਾਂ ਨੇ ਵੇਖ ਲਿਆ ਕਿ ਇਹ ਜੋ ਝਾੜੂ ਚੁੱਕਾ ਨੇ ਆ ਕੇ ਇੱਥੇ ਗੰਦ ਪਾਇਆ, ਜਿੰਨਾ ਕਰਜ਼ਾ ਇਹਨਾਂ ਨੇ ਚੜਾ ਦਿੱਤਾ, ਕਦੀ ਪਿਛਲੀਆਂ ਸਰਕਾਰਾਂ ਨੇ ਨਹੀਂ ਇਹ ਕੁਛ ਕੀਤਾ। ਇਹ ਤੇ ਅਬਦਾਲੀ ਤੋਂ ਤੇ ਉਹਨਾਂ ਤੋਂ ਵੀ ਵੱਧ ਦੇ ਨਿਕਲ ਆਏ ਠੱਗ ਜਿਹੜੇ ਇੱਥੇ ਸਾਡੇ ਪੰਜਾਬ ਤੇ ਧਾਵਾ ਬੋਲਣ ਆਏ ਆ। ਪਰ ਮੈਂ ਇੱਥੇ ਇਹਨਾਂ ਨੂੰ ਇੱਕ ਵਾਰਨਿੰਗ ਦੇਣੀ ਆ ਕਿ ਪੰਜਾਬੀਆਂ ਨੂੰ ਚੈਲੰਜ ਨਾ ਕਿਤੇ ਕਰ ਬੈਠੇ ਹੋ। ਇਹ ਕੌਮ ਜਿਹੜੀ ਹੈ ਨਾ, ਇਹ ਚੈਲੰਜ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਭਾਜੀ ਮੋੜਦੀ ਹੁੰਦੀ ਜੇ। ਇਹਨਾਂ ਨੂੰ ਇਹ ਇਹ ਨਾ ਉਕਸਾਓ ਵੀ ਇਹਦੇ ਅੱਗੇ ਹੀ ਨਹੀਂ ਮਾਣ। ਤੁਸੀਂ ਕਹਿ ਰਹੇ ਜੇ ਸਾਮ ਦਾਮ ਦੰਡ ਭੇਦ, ਇਹਨਾਂ ਨੇ ਤੇ ਹੁਣ ਤੁਹਾਡੇ ਸਿਰ ਪਾੜਨੇ ਆ ਆਪਣੇ ਤੁਹਾਡੇ ਇਸੇ ਨੀਤੀ ਦੇ ਤਹਿਤ। ਔਰ ਇਸ ਕਰਕੇ ਸ਼ਰਮ ਨੂੰ ਹੱਥ ਮਾਰੋ, ਜਿਹੜਾ ਸਮਾਂ ਬਚਿਆ ਹੈ ਕੋਈ ਪੰਜਾਬ ਦੇ ਲੇਖੇ ਲਾ ਦਿਓ, ਕਿਉਂ ਖਜ਼ਾਨੇ ਨੂੰ ਲੁੱਟਣ ਤੇ ਹੋਏ ਜੇ। ਆ ਮੇਰੀਆਂ ਔਰਤਾਂ ਨੂੰ ਖਾਸ ਕਰਕੇ ਮੇਰੀ ਅਪੀਲ ਆ ਕਿ ਥੋੜੀਆਂ ਸਿਆਣੀਆਂ ਬਣੋ। ਇੱਕ ਔਰਤ ਸਮਾਜ ਦਾ ਬੜਾ ਇੱਕ ਕਹਿ ਲਓ ਕਿ ਸਮਾਜ ਦੀ ਔਰ ਘਰ ਦੀ, ਪਰਿਵਾਰ ਦੀ ਇੱਕ ਉਹਨੂੰ ਸਜਾਉਣ ਵਾਲੀ, ਸਵਾਰਨ ਵਾਲੀ ਉਹਨੂੰ ਮੰਨਿਆ ਜਾਂਦਾ ਹੈ ਔਰਤ ਜਾਤ ਨੂੰ। ਪਰ ਇਹ ਲਾਮਾ ਨਾ ਲਓ ਕਿ ਸਾਰੇ ਲੋਕ ਤੁਹਾਨੂੰ ਹੀ ਕੱਲ ਨੂੰ ਕਹਿਣ ਕਿ ਔਰਤਾਂ ਹਜ਼ਾਰ ਹਜ਼ਾਰ ਰੁਪਏ ਪਿੱਛੇ ਫਿਰ ਵੋਟਾਂ ਜਿਹੜੀਆਂ ਨੇ ਝਾੜੂ ਨੂੰ ਜਿਤਾ ਦਿੱਤਾ ਇਹਨਾਂ ਨੇ। ਪੈਸੇ ਇਹਨਾਂ ਤੋਂ ਲਿਓ, ਜਿੱਦਾਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਪੈਸੇ ਦੇਣ ਕੋਈ ਆਵੇ ਲੈ ਲਿਓ, ਲੇਕਿਨ ਵੋਟ ਜੀ ਸਾਨੂੰ ਪਾਇਓ। ਪੈਸਾ ਇਹਨਾਂ ਤੋਂ ਲਓ, ਉਹ ਇਹ ਕੋਈ ਆਪਣਾ ਪਿੱਛੋਂ ਨਹੀਂ ਲੈ ਕੇ ਆਏ, ਤੁਹਾਡੇ ਹੀ ਪੈਸੇ ਨੇ। ਇਹਨਾਂ ਕੋਲ ਪੈਸੇ ਵੀ ਲਓ, ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਦੇਣਾ ਜੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ, ਭਾਵੇਂ ਜਿੱਥੋਂ ਮਰਜ਼ੀ ਹੇਰਾ ਫੇਰੀਆਂ ਕਰਨ। ਲੈਂਡ ਪੂਲਿੰਗ ਵੀ ਇਸੇ ਚੀਜ਼ ਦਾ ਹਿੱਸਾ ਸੀ, ਇਹਨਾਂ ਨੇ ਉੱਥੋਂ ਵੀ ਪੈਸਾ ਗਬਨ ਕਰਕੇ ਜਿਹੜਾ ਸੀ ਇੱਧਰ ਕਮਾਉਣਾ ਸੀ ਕਿਸੇ ਤਰੀਕੇ, ਤਾਂ ਕਿ ਵੋਟ ਦਾ ਆਧਾਰ ਬਣ ਸਕੇ, ਲੋਕਾਂ 'ਚ ਜਾਣ ਦਾ ਆਧਾਰ ਬਣ ਸਕੇ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਠੱਗਾਂ ਤੋਂ ਸੁਚੇਤ ਰਹੋ। ਅਸੀਂ ਤੇ ਪਲ ਪਲ ਜਿਹੜਾ ਵਾ ਆ ਕੇ ਇੱਥੇ ਹੋਕਾ ਦਿੰਨੇ ਆ, ਪਰ ਪਤਾ ਨਹੀਂ ਕਿਉਂ ਪੰਜਾਬ ਦੇ ਲੋਕ ਇੱਕ ਪਿੱਛੇ ਪੈ ਜਾਂਦੇ ਆ ਕਿ ਪਤਾ ਨਹੀਂ ਇਹ ਬੰਦੇ ਆਪਣੇ ਮਤਲਬ ਲਈ ਬੋਲ ਰਹੇ ਨੇ, ਸਾਡਾ ਕੋਈ ਮਤਲਬ ਨਹੀਂ ਹੈ, ਕੁਛ ਨਹੀਂ ਹੈ। ਤੁਹਾਡੇ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੈ, ਉਹਨਾਂ ਦੇ ਲੋਕਾਂ ਦੇ ਮੂੰਹਾਂ ਚੋਂ ਹੀ ਤੁਹਾਨੂੰ ਨਜ਼ਰ ਆ ਰਿਹਾ ਹੈ ਔਰ ਸੁਣ ਰਹੇ ਹੋ ਤੁਸੀਂ ਖੁਦ। ਸੋ ਮੇਰੀ ਬੇਨਤੀ ਹੈ ਥੋੜੇ ਜਿਹੇ ਆਪਾਂ ਸਿਆਣੇ ਬਣੀਏ। ਇਹ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਵੀ ਜਿਹੜੀ ਆ ਕੋਈ ਇਲੈਕਸ਼ਨ ਆਉਣ ਵਾਲੀ ਹੈ, ਬਾਈ ਇਲੈਕਸ਼ਨ, ਇੱਥੇ ਹੀ ਇਹਨਾਂ ਦਾ ਬਾਈਕਾਟ ਕਰਕੇ ਇਹਨਾਂ ਨੂੰ ਆ ਸਾਮ ਦਾਮ ਦੰਡ ਭੇਦ ਇਹਨਾਂ ਤੇ ਹੀ ਇਹ ਨੀਤੀ ਅਪਣਾ ਕੇ ਨਾ ਇਹਨਾਂ ਨੂੰ ਇੱਥੋਂ ਤੋਰੋ।